ਲੁਧਿਆਣੇ ਤੋਂ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਮਲਬੇ ਹੇਠ ਦਬ ਕੇ ਕਈ ਮਜ਼ਦੂਰ ਜਿਹੜੇ ਨੇ ਜ਼ਖਮੀ ਦੱਸੇ ਗਏ ਨੇ। ਤਾਂ ਲੁਧਿਆਣੇ ਦੇ ਵਿੱਚ ਦੋ ਮੰਜ਼ਲਾ ਇਮਾਰਤ ਡਿੱਗਣ ਕਰਕੇ ਮਜ਼ਦੂਰ ਜਿਹੜੇ ਨੇ ਮਲਬੇ ਦੇ ਵਿੱਚ ਫਸ ਗਏ ਨੇ ਤੇ ਇਸ ਘਟਨਾ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਚਿੰਤਾ ਜਿਹੜੀ ਹੈ ਜ਼ਾਹਿਰ ਕੀਤੀ ਗਈ ਹੈ। ਤਕਰੀਬਨ ਬੀਤੇ ਦਿਨੀ ਸ਼ਾਮ 6 ਵਜੇ ਇਹ ਘਟਨਾ ਵਾਪਰੀ ਅਤੇ ਉਸ ਤੋਂ ਬਾਅਦ ਮਲਬੇ ਦੇ ਹੇਠਾਂ ਦੱਬੇ ਮਜ਼ਦੂਰਾਂ ਨੂੰ ਕੱਢਣ ਦਾ ਜਿਹੜਾ ਕਾਰਜ ਹੈ ਲਗਾਤਾਰ ਜਾਰੀ ਹੈ। ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਇਹ ਹਾਦਸਾ ਫੋਕਲ ਪੁਆਇੰਟ ਦੇ ਫੇਸ 8 ਸਥਿਤ ਕੋਲੀ ਡਾਈਂਗ ਇੰਡਸਟਰੀ ਦੇ ਵਿੱਚ ਵਾਪਰਿਆ ਤੇ ਦੋ ਮੰਜ਼ਲਾ ਇਮਾਰਤ ਸੀ ਜਿਹੜੀ ਕਿ ਢਹਿ ਢੇਰੀ ਹੋ ਗਈ ਅਤੇ ਇਸ ਹਾਦਸੇ ਦੇ ਵਿੱਚ 6 ਲੋਕ ਮਲਬੇ ਹੇਠ ਦੱਬੇ ਨੇ। ਫਿਲਹਾਲ ਮਲਬੇ ਹੇਠ ਦੱਬੇ ਲੋਕਾਂ ਨੂੰ ਲੋਕਾਂ ਦੇ ਵੱਲੋਂ ਬਚਾਉਣ ਦੇ ਵਾਸਤੇ ਯਤਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ NDRF ਦੀ ਟੀਮ ਵੀ ਜਦੋਜਹਿਦ ਕਰ ਰਹੀ ਹੈ। ਜਾਣਕਾਰੀ ਦੇ ਮੁਤਾਬਕ 25 ਸਾਲ ਪੁਰਾਣੀ ਇਹ ਇਮਾਰਤ ਸੀ ਅਤੇ 25 ਸਾਲ ਪੁਰਾਣੀ ਇਮਾਰਤ ਦੇ ਵਿੱਚ ਪਿੱਲਰ ਸ਼ਿਫਟ ਕਰਨ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਅਚਾਨਕ ਇਮਾਰਤ ਡਿੱਗ ਗਈ। ਜਿਸ ਸਮੇਂ ਹਾਦਸਾ ਹੋਇਆ ਉਸ ਸਮੇਂ ਇੰਡਸਟਰੀ ਦੇ ਵਿੱਚ 15 ਤੋਂ 20 ਲੋਕ ਕੰਮ ਕਰ ਰਹੇ ਸੀ। SHO Amandeep Singh Brar ਨੇ ਦੱਸਿਆ ਕਿ ਫਿਲਹਾਲ ਬਚਾਅ ਕਾਰਜ ਜਾਰੀ ਨੇ। 12 ਤੋਂ 14 ਲੋਕਾਂ ਨੂੰ ਬਾਹਰ ਕੱਢ ਲਿਆ ਗਿਆ ਹੈ। 4 ਲੋਕਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉੱਥੇ ਹੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਕਿਹਾ ਕਿ ਫੈਕਟਰੀ ਮਾਲਕ ਨੇ ਦੱਸਿਆ ਕਿ ਸਵੇਰੇ 29 ਲੋਕ ਪਿੱਲਰ ਦੀ ਮੁਰੰਮਤ ਦਾ ਕੰਮ ਕਰ ਰਹੇ ਸਨ। ਜਦੋਂ ਪਿੱਲਰ ਡਿੱਗਿਆ ਤਾਂ 7 ਲੋਕ ਅੰਦਰ ਸੀ। ਇਹਨਾਂ ਦੇ ਵਿੱਚੋਂ ਇੱਕ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਫਿਲਹਾਲ 6 ਲੋਕ ਜਿਹੜੇ ਨੇ ਅੰਦਰ ਫਸੇ ਹੋਏ ਨੇ। ਉੱਥੇ ਹੀ ਕੱਢੇ ਗਏ ਵਿਅਕਤੀ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਅਜੇ ਤੱਕ ਕਿਸੇ ਦੀ ਵੀ ਮੌਤ ਹੋਣ ਦੀ ਪੁਸ਼ਟੀ ਨਹੀਂ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਮੈਡੀਕਲ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੰਦਰੋਂ ਹਰ ਕੋਈ ਸੁਰੱਖਿਅਤ ਬਾਹਰ ਨਿਕਲ ਆਵੇ। ਕਈ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਹਾਦਸਾ ਬੋਇਲਰ ਫਟਣ ਦੇ ਕਰਕੇ ਵਾਪਰਿਆ। ਤਾਂ ਵੱਡੀ ਖਬਰ ਹੈ, ਲੁਧਿਆਣਾ ਵਿਖੇ ਜਿਹੜੀ ਫੈਕਟਰੀ ਦੀ ਇਮਾਰਤ ਡਿੱਗਣ ਕਰਕੇ ਮਲਬੇ ਹੇਠਾਂ 6 ਮਜ਼ਦੂਰ ਜਿਹੜੇ ਨੇ ਉਹ ਦੱਬੇ ਗਏ ਨੇ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਸ਼ਾਸਨ ਨੂੰ ਤੁਰੰਤ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਨਿਰਦੇਸ਼ ਦੇ ਦਿੱਤੇ ਨੇ। ਬਚਾਅ ਟੀਮਾਂ ਪਹੁੰਚੀਆਂ ਹੋਈਆਂ ਨੇ, ਆਪਣਾ ਕੰਮ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ ਤੇ ਮਲਬੇ ਹੇਠ ਦੱਬੇ ਕਰਮਚਾਰੀਆਂ ਦੇ ਜਲਦ ਸੁਰੱਖਿਅਤ ਬਾਹਰ ਆਉਣ ਅਤੇ ਤੰਦਰੁਸਤ ਹੋਣ ਦੀ ਅਸੀਂ ਕਾਮਨਾ ਕਰਦੇ ਹਾਂ।
ਜੀ। ਇਸ ਇੰਡਸਟਰੀ ਦਾ ਬੋਇਲਰ ਫਟਿਆ ਕਿਉਂਕਿ ਫੈਕਟਰੀ ਦੇ ਅੰਦਰ ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ 7 ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, 6 ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲਿਓਂ 4 ਹੋਰ ਸੱਟਾਂ ਲੱਗੀਆਂ। ਮਤਲਬ ਟੋਟਲ 12 ਕੁ ਬੰਦਿਆਂ ਦੀ ਜਿਹੜੀਆਂ 29 ਬੰਦੇ ਟੋਟਲ ਸੀ, ਜਿਸ 'ਚੋਂ 12 ਕੁ ਬੰਦਿਆਂ ਦੇ ਅੱਜ ਸੱਟ ਦੱਸੀ ਜਾ ਰਹੀ ਹੈ। ਸੋ ਬੰਦੇ ਕੱਢ ਰਹੇ ਆ, 5-6 ਬੰਦੇ ਹਸਪੀਟਲ ਪਹੁੰਚ ਗਏ ਆ, 6 ਬੰਦੇ ਅਜੇ ਅੰਦਰ ਹੋਰ ਆ ਜਿਨ੍ਹਾਂ ਨੂੰ ਟੀਮਾਂ ਆ ਗਈਆਂ। ਸਾਡੇ DC ਸਾਹਿਬ ਪੁਲਿਸ ਅਫਸਰ ਸਾਹਿਬਾਨ ਸਾਰੇ ਟੀਮਾਂ ਪਹੁੰਚੀਆਂ, ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਹਿਲਾਂ ਉੱਧਰ ਧਿਆਨ ਦਿੱਤਾ ਜਾਵੇ, ਪਹਿਲਾਂ ਬੰਦਿਆਂ ਦੀਆਂ ਜਾਨਾਂ ਬਚਾਈਆਂ ਜਾਣ, ਫਿਰ ਤੁਹਾਨੂੰ ਜਿਹੜਾ ਸਾਰਾ ਕੀ ਹਾਦਸਾ ਹੋਇਆ ਉਹਦੇ ਬਾਰੇ ਪਤਾ ਕਰਵਾ ਕੇ ਦੱਸ।
ਸਰ, ਜਿਹੜਾ ਪਿੱਲਰ ਚੱਕਿਆ ਜਾ ਰਿਹਾ ਸੀਗਾ?
ਉਹ ਬਾਅਦ 'ਚ ਪਤਾ ਲੱਗੂਗਾ। ਪਿੱਲਰ ਮੁਰੰਮਤ ਚੱਲ ਰਹੀ ਸੀ, ਉਹ ਪਿੱਲਰ ਦੇ ਕਾਰਨ ਹੀ ਜੋ ਲੱਗ ਰਿਹਾ ਹਾਦਸਾ ਹੋਇਆ।
ਜੀ,
ਅਜੇ ਕਲੀਅਰ ਨਹੀਂ ਹੋਇਆ, ਜਦੋਂ ਕਲੀਅਰ ਹੋਊਗਾ ਤੁਹਾਨੂੰ ਦੱਸਿਆ ਜਾਊਗਾ।
ਠੀਕ ਹੈ ਸਰ।